ਵੀ ਬੰਦੇ ਕਹਿ ਰਹੇ ਵੀ ਅਸੀਂ ਤਾਂ ਸਿੱਧੀ ਪੋਸਟ ਹੀ ਪਾਵਾਂਗੇ ਮਾਰ ਕੇ। ਕਹਿੰਦਾ ਯਾਰ ਬਾਬਾ ਵੀ ਬਹੁਤ ਖਤਰੇ 'ਚ ਆ ਕੰਮ, ਕਿੱਥੇ ਆ ਤੂੰ? ਤੇ ਮੈਂ ਕਿਹਾ ਬਾਈ ਵੀ ਮੈਂ ਘਰੇ ਸੀਗਾ। ਤੇ ਕਹਿੰਦਾ ਯਾਰ ਬਸ ਤੂੰ ਘਰੋਂ ਬਾਹਰ ਹੀ ਨਿਕਲਣਾ 3 ਦਿਨ 4 ਦਿਨ। ਤੇ ਮੈਂ ਕਿਹਾ ਵੀ ਬਾਈ ਚੱਕਰ ਕੀ ਹੋਇਆ, ਮੈਨੂੰ ਚੱਕਰ ਦੱਸੋ। ਕਹਿੰਦਾ ਯਾਰ ਬਸ ਤੈਨੂੰ ਕਹਿ ਤਾ ਨਾ, ਤੂੰ ਘਰੋਂ ਬਾਹਰ ਨਹੀਂ ਨਿਕਲਣਾ, ਤੂੰ ਗੇਟ 'ਤੇ ਵੀ ਨਹੀਂ ਖੜਨਾ, ਤੈਨੂੰ ਕੋਈ ਬੰਦਾ ਚਾਹੇ ਤੇਰਾ ਕੋਈ ਰਿਸ਼ਤੇਦਾਰ ਆਵੇ ਚਾਹੇ ਤੇਰਾ ਕੋਈ ਵੀ ਆਵੇ, ਤੂੰ ਕਿਸੇ ਬੰਦੇ ਨੂੰ ਨਹੀਂ ਮਿਲਣਾ। ਤੇ ਮੈਂ ਬਾਈ ਡਰ ਗਿਆ, ਮੈਂ ਮਤਲਬ ਬਹੁਤ ਜ਼ਿਆਦਾ ਡਰ ਗਿਆ। ਮੈਂ ਕਿਹਾ ਯਾਰ ਇਹੋ ਜਿਹਾ ਆਪਾਂ ਕੀ ਮਾੜਾ ਕਰਤਾ ਯਾਰ ਕਿਸੇ ਦਾ। ਤੇ ਮੈਂ ਕਿਹਾ ਬਾਈ ਤੁਸੀਂ ਮੈਨੂੰ ਗੱਲ ਦੱਸੋ ਪਲੀਜ਼। ਕਹਿੰਦਾ ਯਾਰ ਵੀ ਮੈਨੂੰ ਕਿਤੋਂ ਪਤਾ ਲੱਗਿਆ ਵੀ ਬੰਦੇ ਕਹਿ ਰਹੇ ਵੀ ਅਸੀਂ ਤਾਂ ਸਿੱਧੀ ਪੋਸਟ ਹੀ ਪਾਵਾਂਗੇ ਮਾਰ ਕੇ, ਤੇ ਵੀ ਪੋਸਟ ਸਿੱਧੀ ਪੋਸਟ ਹੀ ਪਊਗੀ 1-2 ਦਿਨਾਂ ਤੱਕ ਵੀ ਗੁਲਾਬ ਐਂ ਕਰਕੇ ਮਾਰਤਾ।
ਜ਼ਿੰਮੇਵਾਰੀ ਲਵਾਂਗੇ।
ਮੈਂ ਬਾਈ ਕੋਲੇ ਕਮਰੇ 'ਚ ਬੈਠੀ ਸੀ ਮਾਤਾ ਬਾਈ ਮੇਰੇ, ਮੈਂ ਬਾਈ ਉਹਦਾ ਫੋਨ ਕੱਟਿਆ, ਕੱਟ ਕੇ ਮੈਂ ਮਾਤਾ ਕੋਲੇ ਵਗ ਗਿਆ। ਮੈਂ ਮੰਮੀ ਕੋਲੇ ਜਾ ਕੇ ਰੋਣ ਲੱਗ ਗਿਆ ਬਾਈ। ਮੈਂ ਕਿਹਾ ਯਾਰ ਮੰਮੀ ਆਪਾਂ ਮੈਂ ਕੀ ਮਾੜਾ ਕਰਤਾ ਯਾਰ ਕਿਸੇ ਦਾ, ਐਡਾ ਕੀ ਮਾੜਾ ਕਰਤਾ ਯਾਰ ਕਿਸੇ ਦਾ। ਤੇ ਮੈਂ ਕਿਹਾ ਯਾਰ ਮੰਮੀ ਵੀ ਮੈਨੂੰ ਕਿਸੇ ਨੇ ਐਂ ਕਹਿੰਦਾ। ਮੈਂ ਬਾਈ ਮਤਲਬ ਮੰਮੀ ਨੂੰ ਤਾਂ ਬਾਈ ਮੈਂ ਹਰੇਕ ਗੱਲ ਹੀ ਦੱਸ ਦਿੰਦਾ। ਤੇ ਮੈਂ ਕਿਹਾ ਮੰਮੀ ਵੀ ਮੈਂ ਤਾਂ ਵੀ ਤੇਰੀ ਸਹੁੰ ਖਾ ਕੇ ਕਹਿਣਾ ਵੀ ਚਾਹੇ ਡੈਡੀ ਨੂੰ ਲਿਆ। ਮੈਂ ਕਿਹਾ ਵੀ ਮੰਮੀ ਮੈਂ ਤਾਂ ਅੱਜ ਤੱਕ ਵੀ ਇਹ ਸੋਚਿਆ ਵੀ ਨਹੀਂ ਹੈਗਾ ਵੀ ਉਹ ਬੰਦੇ ਦਾ ਵੀ ਜੇ ਮੈਨੂੰ ਮੰਨ ਲਾ ਕੋਈ ਲੜਨ ਵਾਲਾ ਬੰਦਾ ਜਾਣਦਾ ਵੀ ਮੈਂ ਉਹ ਬੰਦੇ ਦੀਆਂ ਲੱਤਾਂ ਤੜਾ ਦਾਂ ਜਾਂ ਮੈਂ ਉਹ ਬੰਦੇ ਦਾ ਨੁਕਸਾਨ ਕਰਦਾ।
ਬਿਲਕੁਲ ਸਹੀ ਗੱਲ ਹੈ।
ਮੈਂ ਕਿਹਾ ਮੰਮੀ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਮੈਨੂੰ ਤੇਰੀ ਸਹੁੰ ਮੈਂ ਕਦੇ ਸੋਚਿਆ ਵੀ ਨਹੀਂ।
ਬਿਲਕੁਲ।
ਤੇ ਮੈਂ ਕਿਹਾ ਅਸੀਂ ਨਾ ਕਦੇ ਮੰਮੀ, ਮੈਂ ਕਿਹਾ ਨਾ ਕਦੇ ਅਸੀਂ ਕਿਸੇ ਦੀ ਪਿੱਠ ਪਿੱਛੇ ਬਹਿ ਕੇ ਐਂ ਕਿਹਾ ਵੀ ਹਾਏ ਓਏ ਰੱਬਾ ਇਹਦਾ ਐਂ ਹੋ ਜੇ, ਹਾਏ ਓ ਰੱਬਾ ਇਹਦਾ ਕੰਮ ਚੱਲਣੋਂ ਹਟ ਜੇ। ਮੈਂ ਕਿਹਾ ਮੰਮੀ ਜਿੰਨੇ ਕੁ ਨੂੰ ਵੀ ਕਿਹਾ ਐਂ ਕਿਹਾ ਵੀ ਰੱਬਾ ਪਹਿਲਾਂ ਸਾਰਿਆਂ ਨੂੰ ਦਈਂ, ਬਾਅਦ ਚੋਂ ਸਾਨੂੰ ਦਈਂ, ਸਰਬੱਤ ਦਾ ਭਲਾ ਕਰੀਂ।
ਹੂੰ। ਬਿਲਕੁਲ।